ਕਰੋ।
ਇਹ ਆਪਣੇ ਬੱਚੇ ਕਹਿੰਦੇ ਵੀ ਬਾਬਾ ਜੀ ਬੋਲਟ ਚਲਾਓ ਮਹਾਰਾਜ, ਤੇ ਅੱਜ ਮੈਂ ਦੋ ਹਜ਼ਾਰ ਗਿਆਰਾਂ ਚ ਚਲਾਇਆ ਸੀਗਾ, ਅੱਜ ਮੈਂ ਚੌਦਾਂ
ਹਾਂਜੀ ਹਾਂਜੀ। ਅੱਛਾ ਜੀ।
ਹੁਣ ਤੁਹਾਡੇ ਬੱਚੇ ਲੈ ਕੇ ਆਏ ਨੇ,
ਚੌਦਾਂ ਸਾਲ ਬਾਅਦ। ਹਾਂ,
ਹੁਣ ਤੁਹਾਡਾ ਛੋ-
ਤੁਸੀਂ ਚਲਾਓ।
ਨਹੀਂ ਨਹੀਂ, ਕਿਰਪਾ ਬਣੀ ਰਹੇ ਐਂ ਗੁਰੂ ਨਾਨਕ ਪਾਤਸ਼ਾਹ ਦੀ, ਬਾਬਾ ਫਰੀਦ ਦੀ,
ਛੋਟੇ ਭਾਈ ਲੈ ਕੇ ਆਏ ਆ ਤੁਹਾਡੇ।
ਹਾਂ, ਇਹ
ਇਹ ਨਵਾਂ ਲਿਆਂਦਾ
ਸਾਰੀ ਸੰਗਤ ਦੀ ਕਿਰਪਾ ਕਰੇ।
ਤਾਂ ਹੈ ਬਾਬਾ ਜੀ, ਇਹ ਤਾਂ ਹੈ,
ਜੀ, ਅਸੀਂ ਨਵਾਂ ਲੈ ਕੇ ਆਏ ਹਾਂ। ਦੇਖੋ,
ਹਾਂ, ਕੋਈ ਗੱਲ ਨਹੀਂ।
ਇਹ ਤਾਂ ਹੈ।
ਚਲਾ ਕੇ ਦੇਖੋ। ਆ ਲੈ ਕੇ ਆਏ ਤੁਹਾਡੇ ਲਈ ਤੋਂ।
ਮੂੰਹ
ਕੋਈ
ਨਹੀਂ, ਕੋਈ ਨਹੀਂ, ਮੈਂ ਮਾਰਦਾ।
ਮਾਰੋ ਕਿੱਕ ਬਾਬਾ ਜੀ।
ਮਾਰੋ।
ਇਹਦਾ ਪ੍ਰੈਸ਼ਰ ਨਹੀਂ ਬਣਦਾ।
ਨਹੀਂ, ਇਹ ਪ੍ਰੈਸ਼ਰ ਵਾਲੀ ਛੱਡ ਦੋ ਪਰ
ਨਹੀਂ ਨਹੀਂ, ਕੁਝ ਨਹੀਂ, ਨਾਰਮਲ ਜੀ, ਸਿੱਧੀ ਕਿੱਕ ਮਾਰੋ, ਸਿੱਧੀ ਕਿੱਕ ਮਾਰੋ। ਆ ਗੇਅਰ ਚ ਹੈ ਜੀ।
ਆ ਅੱਗੇ ਕੱਢ ਲਓ।
ਪਰਲੇ ਪਾਸੇ ਕੱਢੋ ਜੀ।
ਉਹ ਤਾਂ ਕੋਈ
ਆ ਦੇਖੋ ਜੀ, ਹੁਣ ਸਹੀ, ਹੁਣ ਹੁਣ ਮਾਰੋ।
ਦੇਖਿਓ ਜੀ, ਮਾਰਿਓ ਕਿੱਕ ਮਾਰੋ। ਆਵਾਜ਼ ਜੀ। ਪਿੱਛੇ ਨੂੰ ਗੇਅਰ ਪਾਓ ਪਹਿਲਾਂ ਜੀ।
ਨਹੀਂ, ਉਹ ਤਾਂ ਪੈ ਜੂ,
ਪਹਿਲਾਂ ਅੱਗੇ ਨੂੰ, ਫਿਰ ਪਿੱਛੇ ਨੂੰ।
ਪਹਿਲਾਂ ਅੱਗੇ ਨੂੰ, ਬਾਕੀ ਸਾਰੇ ਪਿੱਛੇ ਨੂੰ ਜੀ।
ਉਹ ਤਾਂ ਮੈਨੂੰ ਪਤਾ ਪੈ ਗਿਆ।
ਹਾਂਜੀ, ਕੱਢੋ ਗੇੜਾ।
ਕੱਢੋ ਬਾਬੇ, ਗੇੜਾ ਕੱਢ ਕੇ ਆਓ। ਆ ਬਾਬਾ ਜੀ ਬੋਰਡ ਚਲਾ ਰਹੇ ਨੇ।
ਬਹੁਤ ਵਧੀਆ, ਵਾਹਿਗੁਰੂ ਏਦਾਂ ਹੀ ਕਿਰਪਾ ਬਣਾਈ ਰੱਖੇ।
ਠੀਕ ਆ ਬਾਬੇ, ਵਧੀਆ ਹਨਾ?
ਹਾਂ, ਬਹੁਤ ਬਹੁਤ ਵਧੀਆ।
ਚੱਲ ਠੀਕ ਆ
ਚਲ ਠੀਕ ਹੈ ਵੀ।
ਠੀਕ ਆ ਬਾਬਾ ਜੀ ਫਿਰ।
ਹਾਂ ਹਾਂ, ਵੀਹ ਤਰੀਕ ਨੂੰ ਆਪਾਂ ਗੱਡੀ ਵੀ ਲਿਆਉਣੀ ਆ, ਤੇ ਅੱਜ ਹੋਈ ਛੋਟੇ ਨਾਲ ਗੱਲ।
ਹਾਂਜੀ ਹਾਂਜੀ।